ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਕਹਿੰਦਾ ਧੰਨ ਗੱਭਰੂ ਜੋ ਬਣਦੇ ਸਿੰਗਾਰ ਇਹ ਮੈਦਾਨਾਂ ਦੇ, ਫੁੱਲਾਂ ਵਾਂਗ ਚਿਹਰੇ ਦੇਖ ਹੱਸਦੇ ਜ਼ਬਾਨਾਂ ਦੇ, ਓ ਬੱਲੇ ਤੇਰੇ। ਲਓ ਜੀ, ਹੈਪੀ ਪਹਿਲਵਾਨ ਭਗਤਾ ਕੁਸ਼ਤੀ ਦੇ ਵਿੱਚੋਂ ਜਿੱਤ ਪ੍ਰਾਪਤ ਕਰ ਗਿਆ। ਆ ਫਿਰ ਸਿਕੰਦਰ ਪਹਿਲਵਾਨ ਫਰੀਦਕੋਟ। ਸਿਕੰਦਰ ਆਓ ਜੀ, ਸਿਕੰਦਰ ਪਹਿਲਵਾਨ ਫਰੀਦਕੋਟ ਤੇ ਗੁਰਪ੍ਰੀਤ ਪਹਿਲਵਾਨ ਭਦੌੜ। ਗੁਰਪ੍ਰੀਤ, ਲੰਗੋਟਾ ਹੈ ਨਹੀਂ ਯਾਰ, ਲੰਗੋਟਾ ਪਾ ਕੇ ਆਓ ਭਾਈ। ਬੇਨਤੀ ਆ ਪਹਿਲਵਾਨ ਵੀਰਾਂ ਨੂੰ ਕਿ ਪੂਰੀ ਪਿੰਡ ਦੇ ਵਿੱਚ ਆਓ ਯਾਰ, ਲੰਗੋਟਾ ਪਾ ਕੇ ਆਓ। ਬੇਨਤੀ ਆ, ਲੰਗੋਟਾ ਪਾ ਕੇ ਆਓ ਭਾਈ। ਦਰਸ਼ਕ ਵੀਰਾਂ ਨੂੰ ਬੇਨਤੀ ਆ, ਪਹਿਲਵਾਨ ਜਦੋਂ ਕੁਸ਼ਤੀ ਲੜ ਕੇ ਗੇੜਾ ਲਾਉਂਦੇ ਨੇ, ਮਾਣ ਸਨਮਾਨ ਕਰਿਆ ਕਰੋ। ਫਰੀਦਕੋਟ ਆਓ ਜੀ, ਹੱਥ ਜੋੜੀ ਕਰੋ। ਬੇਨਤੀ ਆ, ਸੁਲਤਾਨ ਪਹਿਲਵਾਨ ਫਰੀਦਕੋਟ, ਹੱਥ ਜੋੜੀ ਕਰੋ ਭਾਈ। ਪਹਿਲਵਾਨ ਵੀਰਾਂ ਨੂੰ ਬੇਨਤੀ ਆ ਕਿ ਕੁਸ਼ਤੀ ਸਿਰਫ ਇੱਕ ਵਾਰ ਲਿਖੀ ਜਾਣੀ ਆ, ਕੋਈ ਕੁਸ਼ਤੀ ਚੇਂਜ ਨਹੀਂ ਹੋਣੀ। ਇਹ ਬੇਨਤੀ ਆ ਪਹਿਲਵਾਨ ਵੀਰਾਂ ਨੂੰ। ਘੁਲਣਾ ਤਾਂ ਤੁਹਾਡੀ ਮਰਜ਼ੀ ਆ, ਨਹੀਂ ਘੁਲਣਾ ਨਾ ਘੁਲੋ। ਬਾਈ ਤਿਆਰ ਹੋ ਜਿਓ।
ਓਏ ਆਪਾਂ ਕਿਤੇ ਘੱਟ ਆ, ਆਪਾਂ ਮੈਂ ਨਹੀਂ, ਮੈਨੂੰ ਚੱਕਣਾ ਪੈ ਜੂ ਫਿਰ।
ਲਓ ਜੀ, ਅਰਸ ਪਹਿਲਵਾਨ ਭਦੌੜ ਵਾਲਾ ਇਸ ਟਾਈਮ ਉੱਪਰ ਤੇ ਸੂਰਜ ਜਗਰਾਵਾਂ ਵਾਲਾ ਇਸ ਟਾਈਮ ਹੇਠਾਂ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਬਹੁਤ ਵਧੀਆ ਮਾਹੌਲ ਹੈ। ਇਸ ਟਾਈਮ ਅਰਸ ਪਹਿਲਵਾਨ ਭਦੌੜ ਵਾਲਾ ਇਸ ਟਾਈਮ ਉੱਪਰ ਤੇ ਸੂਰਜ ਪਹਿਲਵਾਨ ਇਸ ਟਾਈਮ ਹੇਠਾਂ। ਕਹਿੰਦਾ ਗੱਜ ਗੱਜ ਚੌੜੀਆਂ ਹਿੱਕਾਂ ਤੇ ਪੱਟ ਵਾਂਗ ਸਤੀਰਾਂ ਦੇ।
ਹੈਗੀ ਆ।
ਲਾਡੀ।
ਆਹ ਪੀਲਾ।
ਲਾਡੀ ਪਹਿਲਵਾਨ ਭਾਈ ਰੂਪਾ, ਆਓ ਯਾਰ। ਤੇ ਸਨੀ ਪਹਿਲਵਾਨ ਭਦੌੜ।
ਠੀਕ ਹੈ ਜੀ। ਦੰਗਲ ਲਾਈਵ ਦਿਖਾ ਰਹੇ ਨੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟਾਈਮ ਚਲਾਓ, ਟਾਈਮ।
ਸਾਡੇ ਬਹੁਤ ਹੀ ਇਸ ਦੁਨੀਆ ਤੋਂ ਚੱਲ ਵਸੇ ਕਾਕਾ ਜਸਵੰਤ ਸਿੰਘ, ਉਹਨਾਂ ਦੀ ਯਾਦ ਦੇ ਵਿੱਚ ਮੈਂ ਆਏ ਸਾਲ ਬਹੁਤ ਵੱਡਾ ਸਿਸਟਮ ਕਰਿਆ ਕਰੂੰ। ਸਾਡੇ ਭਦੌੜ ਦੇ ਜੰਮਪਾਲ ਸਬ ਇੰਸਪੈਕਟਰ ਜੋ ਦੀਨੇ ਚੌਂਕੀ 'ਚ ਨੇ, ਉਹ ਵੀ ਹਾਜ਼ਰੀ ਭਰ ਰਹੇ ਨੇ। ਉਹ ਚੌਂਕੀ ਦੇ ਮੁਨਸ਼ੀ ਧਰਮਾ ਸਿੰਘ, ਦਰਸ਼ਨ ਸਿੰਘ ਥਾਣੇਦਾਰ, ਸਾਡੇ ਬਲਵੰਤ ਸਿੰਘ ਜੀ ਥਾਣੇਦਾਰ ਸਾਹਿਬ, ਡੀਐਸਪੀ ਤਾਪਾ, ਉਹ ਵੀ ਹਾਜ਼ਰੀ ਭਰ ਕੇ ਗਏ ਨੇ। ਤੇ ਸਾਡੇ ਬਹੁਤ ਹੀ ਇੱਕ ਸਤਿਕਾਰਯੋਗ ਕਾਕਾ ਜਸਵੰਤ ਸਿੰਘ, ਜੋ ਪਿਛਲੀ 13 ਤਰੀਕ ਵਾਲੇ ਦਿਨ ਇੱਥੋਂ ਚੱਲ ਵਸੇ, ਉਹਨਾਂ ਦੀ ਯਾਦ ਵਿੱਚ ਮੈਂ ਛੋਟਾ ਜਿਹਾ ਪ੍ਰੋਗਰਾਮ ਰੱਖਿਆ ਹੈ। ਮੈਂ ਆਏ ਸਾਲ ਬਹੁਤ ਵੱਡਾ ਜੰਗੀ ਪੱਧਰ ਤੇ ਬਲੌਰ ਸਿੰਘ ਪਹਿਲਵਾਨ, ਭੋਲਾ ਸਿੰਘ, ਹੋਰ ਸੱਜਣਾ ਮਿੱਤਰਾਂ ਰਲ ਕੇ ਮੈਂ ਇਹ ਪ੍ਰੋਗਰਾਮ ਕਰਾਇਆ ਕਰਨਾ। ਮੈਂ ਇੱਥੇ ਪਹੁੰਚੀਆਂ ਹੋਈਆਂ ਸੰਗਤਾਂ ਦਾ, ਪਹਿਲਵਾਨਾਂ ਦਾ, ਆਏ ਹੋਏ ਪਿੱਛੇ ਬੈਠੇ ਬਜ਼ੁਰਗ ਸਿੰਘਾਂ ਦਾ ਬਹੁਤ ਬਹੁਤ ਤਹਿ ਦਿਲੋਂ ਦਰਬਾਰ ਸੰਪਰਦਾ ਲੋਪੋ ਕੰਨੀਓਂ, ਇਥੋਂ ਦਾ ਮੈਂ ਸੇਵਾਦਾਰ ਹੋਣ ਕਰਕੇ ਥੋੜਾ ਧੰਨਵਾਦ ਕਰਦਾ ਹਾਂ। ਪਾਣੀ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਪਾਣੀ ਪਿਆਓ ਲਿਆ ਕੇ ਭਾਈ। ਆਏ ਹੋਏ ਪਹਿਲਵਾਨਾਂ ਦਾ ਤਹਿ ਦਿਲੋਂ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਲੋਂ ਕਰ, ਬੇਲੋਂ, ਬੇਲੋਂ ਕਰ, ਬੇਲੋਂ। ਗੋਲੇ ਰੇ ਗੁਗਾ ਮਾਤਾ ਮਾਰੇ, ਬੇਲੋਂ ਕਰੀ ਲੈ। ਚੱਕ, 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 ਚੱਕ। ਬਾਈ ਨੇ ਪਾਹੋ ਤੋੜ।
ਮਾਨ ਸਨਮਾਨ ਦਿੱਤਾ ਗਿਆ। ਸਾਡੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ 100 ਰੁਪਏ ਦਾ ਮਾਨ ਸਨਮਾਨ ਕੀਤਾ ਗਿਆ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਧਰ ਬੁਲਟ ਪਹਿਲਵਾਨ ਜੀ ਭਦੌੜ, ਉਹਨਾਂ ਵੱਲੋਂ ਵੀ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ 100 ਰੁਪਏ ਦਾ ਮਾਨ ਸਨਮਾਨ ਕੀਤਾ ਗਿਆ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ।
ਉਰੇ ਹਾਂ ਤੈਨੂੰ ਰੇ ਨਿਸ਼ੀ।
ਬਾਈ ਬੇਨਤੀ ਕਰਦੇ ਹਾਂ, ਉਧਰ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਬੁਲਟ ਪਹਿਲਵਾਨ ਜੀ ਭਦੌੜ, ਸਾਡੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ 100 ਰੁਪਏ ਦਾ ਮਾਨ ਸਨਮਾਨ ਕਰ ਰਹੇ ਨੇ, ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਬਹੁਤ ਵਧੀਆ ਮਾਹੌਲ।
ਉਧਰ ਤਹਿ ਦਿਲੋਂ ਧੰਨਵਾਦ ਕਰਦੇ ਹਾਂ Baba Nirmal Das ji, ਉਹਨਾਂ ਵੱਲੋਂ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ 500 ਰੁਪਏ ਦਾ ਮਾਨ ਸਨਮਾਨ ਕੀਤਾ ਗਿਆ। ਤਹਿ ਦਿਲੋਂ ਧੰਨਵਾਦ ਕਰਦੇ ਹਾਂ Baba Nirmal Das ji, ਸਾਡੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ 500 ਰੁਪਏ ਦਾ ਮਾਨ ਸਨਮਾਨ ਕੀਤਾ ਗਿਆ। ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ।
ਭਲਵਾਨਾਂ ਵਿੱਚ ਨੂੰ ਲਿਆ।
ਬਾਈ ਬੇਨਤੀ ਕਰਦੇ ਹਾਂ ਸ਼ੌਕੀ ਪਹਿਲਵਾਨ ਜੀ, ਸ਼ੌਕੀ ਪਹਿਲਵਾਨ ਜੀ, ਇੱਕ ਵਾਰ ਸੰਪਰਕ ਬਣਾਇਓ ਪਹਿਲਵਾਨ ਜੀ ਨਾਲ। ਬਾਈ ਰੇਲੂ ਪਹਿਲਵਾਨ, ਭਾਈ ਰੂਪਾ ਤੇ ਰੌਸ਼ਨ ਪਹਿਲਵਾਨ ਭਦੌੜ। ਬਲੌਰ ਪਹਿਲਵਾਨ ਜੀ, ਕਿੰਨਾ ਟਾਈਮ ਰਹਿੰਦਾ? 2 ਮਿੰਟ ਬਾਕੀ ਨੇ ਜੀ ਕੁਸ਼ਤੀ ਦੇ, 2 ਮਿੰਟ ਬਾਕੀ ਨੇ ਕੁਸ਼ਤੀ ਦੇ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਰੇਲੂ ਪਹਿਲਵਾਨ ਜੀ, ਭਾਈ ਰੂਪਾ ਕਾਲੇ ਨਗੋੜ ਦੇ ਵਿੱਚ ਤੇ ਦੂਜੇ ਪਾਸੇ ਰੌਸ਼ਨ ਪਹਿਲਵਾਨ ਜੀ ਭਦੌੜ, ਅਸ਼ੋਕੀ ਪਹਿਲਵਾਨ ਜੀ ਭਦੌੜ, ਉਹਨਾਂ ਦਾ ਪੁੱਤ ਭਤੀਜੇ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਕਹਿੰਦਾ ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਉਹ ਮੰਜ਼ਿਲ ਦੇ ਮੱਥੇ ਤੇ ਯਾਰੋ ਤਖਤੀ ਲੱਗਦੀ ਉਹਨਾਂ ਦੀ, ਜਿਹੜੇ ਤੁਰਦੇ ਘਰੋਂ ਬਣਾ ਕੇ ਨਕਸ਼ਾ ਆਪਣੇ ਸਫ਼ਰਾਂ ਦਾ, ਜਿਹੜੇ ਤੁਰਦੇ ਘਰੋਂ ਬਣਾ ਕੇ ਨਕਸ਼ਾ ਆਪਣੇ ਸਫ਼ਰਾਂ ਦਾ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਰੇਲੂ ਪਹਿਲਵਾਨ ਜੀ, ਭਾਈ ਰੂਪਾ ਤੇ ਦੂਜੇ ਪਾਸੇ ਰੌਸ਼ਨ ਪਹਿਲਵਾਨ ਜੀ ਭਦੌੜ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਕਹਿੰਦਾ ਖੇੜੀ ਵਾਲਾ ਵੀ ਬੋਲ ਬੋਲੂਗਾ, ਉਹ ਵਿੱਚ ਮੈਦਾਨਾਂ ਦੇ ਵਿੱਚ ਅਖਾੜਿਆਂ ਪਰਖੇ ਜਾਂਦੇ ਜ਼ੋਰ ਪਹਿਲਵਾਨਾਂ ਦੇ, ਵਿੱਚ ਅਖਾੜਿਆਂ ਪਰਖੇ ਜਾਂਦੇ ਜ਼ੋਰ ਪਹਿਲਵਾਨਾਂ ਦੇ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਕਾਲੇ ਨੰਗੋੜ ਦੇ ਵਿੱਚ ਰੇਲੂ ਪਹਿਲਵਾਨ ਜੀ, ਭਾਈ ਰੂਪਾ ਤੇ ਦੂਜੇ ਪਾਸੇ ਪੀਲੇ ਨੰਗੋੜ ਦੇ ਵਿੱਚ ਰੌਸ਼ਨ ਪਹਿਲਵਾਨ ਜੀ ਭਦੌੜ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਕਹਿੰਦਾ ਪੱਟ ਵੇਖ ਕੇ ਮੈਨੂੰ ਪੁੱਤ ਕਹਿੰਦਾ, ਬੇਬੇ ਲੋਕੀ ਤਾਂ ਮੈਨੂੰ ਪਹਿਲ।
ਉਧਰ ਬਹੁਤ ਵਧੀਆ ਕੁਸ਼ਤੀ ਸ਼ੁਰੂ ਹੋਈ ਆ। ਲਾਲ ਲੰਗੋਟੇ ਦੇ ਵਿੱਚ ਬਿੱਲਾ ਪਹਿਲਵਾਨ ਜੀ ਮਾਛੀਕੇ ਤੇ ਦੂਜੇ ਪਾਸੇ ਲਿਆਕਤ ਅਲੀ ਪਹਿਲਵਾਨ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਬਈ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਉਧਰ ਲਿਆਕਤ ਪਹਿਲਵਾਨ ਇਸ ਟਾਈਮ ਉੱਪਰ ਤੇ ਬਿੱਲਾ ਪਹਿਲਵਾਨ ਇਸ ਟਾਈਮ ਹੇਠਾਂ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਬਾਬਾ ਨਿਰਮਲ ਦਾਸ ਜੀ ਬਾਪੂ ਜੀ ਕੈਨੇਡਾ ਵਾਲੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੰਤ ਬਾਬਾ ਦਲਬਾਰਾ ਸਿੰਘ ਜੀ, ਸੰਤ ਬਾਬਾ ਜੋਰਾ ਸਿੰਘ ਜੀ ਮੁੱਖ ਸੇਵਾਦਾਰ, ਸੰਤ ਬਾਬਾ ਜਗਜੀਤ ਸਿੰਘ ਜੀ ਲੋਪੋ ਵਾਲੇ, ਲਖਬੀਰ ਸਿੰਘ ਜੀ ਭਦੌੜ, ਪਹਿਲਵਾਨ ਬਲੌਰ ਸਿੰਘ ਜੀ ਭਦੌੜ, ਪਹਿਲਵਾਨ ਭੋਲਾ ਸਿੰਘ ਜੀ ਧਾਲੀਵਾਲ, ਪਹਿਲਵਾਨ ਦਰਸ਼ਨ ਸਿੰਘ ਜੀ, ਸਰਦਾਰ ਦਰਸ਼ਨ ਸਿੰਘ ਜੀ ਭਦੌੜ, ਸਰਦਾਰ ਦਲਬਾਰਾ ਸਿੰਘ ਜੀ ਸਾਬਕਾ ਸਰਪੰਚ।
ਜਿਹੜਾ ਇਹ ਬਾਬਾ ਨਿਰਮਲ ਦਾਸ ਜੀ ਵੱਲੋਂ ਜਿਹੜਾ ਇਹ ਪਹਿਲੀ ਵਾਰੀ ਜਿਹੜਾ ਇਹ ਪ੍ਰਬੰਧ ਕੀਤਾ ਗਿਆ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਜਿਵੇਂ ਆਪਾਂ ਕਹੀਏ ਕਿ ਆਮ ਤੌਰ ਤੇ ਚੀਜ਼ਾਂ ਅਲੋਪ ਹੁੰਦੀਆਂ ਜਾ ਰਹੀਆਂ ਆਪਣੇ ਆਪਣੇ ਏਰੀਏ ਦੇ ਵਿੱਚ। ਜਿਹੜੇ ਪੁਰਾਣੇ ਪਹਿਲਵਾਨ ਸੀਗੇ, ਉਹ ਮਿਹਨਤਾਂ ਕਰਦੇ ਸੀ ਤੇ ਨਵੇਂ ਮੁੰਡੇ ਸ਼ਾਇਦ ਪ੍ਰੇਰਿਤ ਨਹੀਂ ਹੋ ਪਾ ਰਹੇ ਸੀਗੇ। ਪਰ ਇਹ ਚੀਜ਼ ਨਾਲ ਮੈਨੂੰ ਲੱਗਦਾ ਵੀ ਨਵੀਂ ਜਿਹੜੀ ਪਨੀਰੀ, ਜਿੱਦਾਂ ਆਪਾਂ ਦੇਖ ਰਹੇ ਹਾਂ ਛੋਟੇ ਛੋਟੇ ਜਵਾਕ ਆ, ਬਹੁਤ ਹਿੰਮਤੀ ਜਵਾਕ ਆ, ਉਹ ਨਵੀਂ ਪਨੀਰੀ ਤਿਆਰ ਹੋਊਗੀ ਤਾਂ ਬਹੁਤ ਸਾਰੇ ਜਿਹੜੇ ਅੱਜ ਕੱਲ੍ਹ ਆਪਣੇ ਨਸ਼ਿਆਂ ਦਾ ਪ੍ਰਕੋਪ ਚੱਲ ਰਿਹਾ, ਬਹੁਤ ਜ਼ਿਆਦਾ ਚੱਲ ਰਿਹਾ, ਤਾਂ ਉਸ ਚੀਜ਼ ਨੂੰ ਵੀ ਪ੍ਰੇਰਨਾ ਮਿਲੂਗੀ ਤਾਂ ਕਿ ਨਵੇਂ ਨਵੇਂ ਜਵਾਕ ਹੋਰ ਇਸ ਪਾਸੇ ਵੱਲ ਆਉਣਗੇ, ਤਾਂ ਨਸ਼ਿਆਂ ਨੂੰ ਆਪਣੇ ਆਪ ਹੀ ਆਪਾਂ ਮਾਤ ਦੇ ਦਾਂਗੇ। ਆਪਾਂ ਨੂੰ ਜਿਹੜਾ ਸਰਕਾਰਾਂ ਦੁਆਰਾ ਵੀ ਚਲਾਇਆ ਜਾ ਰਿਹਾ ਯੁੱਧ ਨਸ਼ਾ ਵਿਰੁੱਧ ਜਾਂ ਉਹ ਚੀਜ਼ਾਂ, ਇਹ ਚੀਜ਼ਾਂ ਦੀ ਸ਼ਾਇਦ ਆਪਾਂ ਜੇ ਅਗਰ ਇਸ ਵਾਰੀ ਨੂੰ ਆ ਜਾਂਗੇ ਤਾਂ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੀ ਮਤਲਬ ਲੋੜ ਹੀ ਨਹੀਂ ਪਊਗੀ। ਤਾਂ ਬਾਬਾ ਜੀ ਨੂੰ ਬਹੁਤ ਵਧੀਆ ਉਪਰਾਲਾ ਇਹਨਾਂ ਦਾ। ਅਸੀਂ ਵੀ, ਸਾਡੀ ਵੀ ਜਿੰਨੀ ਸਪੋਰਟ ਹੋਊਗੀ, ਅਸੀਂ ਜਿੰਨੀ ਬਾਬਾ ਜੀ ਸੇਵਾ ਲਾਉਣਗੇ, ਜਿੰਨੀ ਡਿਊਟੀ ਲਾਉਣਗੇ, ਅਸੀਂ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵਾਂਗੇ। ਤਾਂ ਕਰਕੇ ਅਗਲੀ ਆਉਣ ਵਾਲੇ ਭਲਵਾਨਾਂ ਨੂੰ ਮਤਲਬ ਨਿੱਘਾ ਸੱਦਾ, ਜਦੋਂ ਵੀ ਬਾਬਾ ਜੀ ਬੁਲਾਉਣਗੇ, ਭਲਵਾਨਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਵੱਧ ਤੋਂ ਵੱਧ ਪਹੁੰਚੋ, ਜੋ ਮਾਣ ਸਨਮਾਨ ਬਣਦਾ ਹੋਊਗਾ ਦਿੱਤਾ ਜਾਊਗਾ ਤੇ ਉਹਨਾਂ ਨੂੰ ਮਤਲਬ ਪ੍ਰੇਰਿਤ ਕੀਤਾ ਜਾਊਗਾ। ਬਹੁਤ ਬਹੁਤ ਧੰਨਵਾਦ।
ਇਹ ਸਨ ਸਾਡੇ ਜੰਮਪਲ ਭਦੌੜ ਦੇ ਸਬ ਇੰਸਪੈਕਟਰ, ਭਰਤੀ ਹੋ ਕੇ ਆਏ ਨੇ। ਜੰਮਪਲ ਭਦੌੜ ਦੇ ਨੇ, ਦੀਨਾ ਚੌਂਕੀ ਦੇ ਇੰਚਾਰਜ ਲਾਇਆ ਗਿਆ ਇਹਨਾਂ ਨੂੰ। ਤੇ ਸਾਡੇ ਧਰਮ ਸਿੰਘ ਜੀ ਮੁਨਸ਼ੀ ਸਾਹਿਬ, ਇਕੱਤਰ ਸਿੰਘ ਜੀ ਐਸਆਈ ਭਗਤਾ ਤੇ ਐਸਆਈ ਗੁਰਮੇਲ ਸਿੰਘ ਜੀ ਭਾਈ ਭਗਤਾ, ਹੋਰ ਸੱਜਣ ਮਿੱਤਰ ਪਹੁੰਚੇ, ਸਾਡੇ ਰੌਂਤੇ ਦੀ ਸੰਗਤ ਪਹੁੰਚੀ ਹੈ, ਸਾਰੇ ਭਦੌੜ ਦੀ, ਅਲਕੜੇ, ਜੰਗੀਆਣਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਪਹਿਲਵਾਨੋ, ਇਹ ਪਹਿਲਾ ਕੰਮ ਸੀ, ਮੈਨੂੰ ਪਤਾ ਨਹੀਂ, ਮੈਂ ਜ਼ਿੰਦਗੀ 'ਚ ਘੋਲ ਖੇਡ ਨਹੀਂ ਦੇਖੇ, ਪਹਿਲੀ ਵਾਰ ਦੇਖੇ ਸੀ। ਤੇ ਫਿਕਰ ਨਾ ਕਰੋ, ਆਉਣ ਵਾਲੇ ਸਮੇਂ 'ਚ ਤੁਹਾਡਾ ਵੱਡਾ ਪ੍ਰਬੰਧ ਕਰਾਂਗੇ, ਪੂਰਾ ਵੱਡਾ, ਤੇ ਆਪਾਂ ਸਿਸਟਮ ਰੱਖਾਂਗੇ ਵੱਡਾ।
ਤਾੜੀਆਂ।
ਮੈਂ Jaswant Singh Kaka ਮੇਰਾ ਪੁੱਤਰ ਹੀ ਸੀ, ਉਹਦੀ ਯਾਦ ਚ ਆਉਣ ਵਾਲੇ ਸਮੇਂ 'ਚ ਵੱਡੇ ਵੱਡੇ ਇਨਾਮ ਰੱਖਾਂਗੇ। ਮੈਂ ਅਲਕੜੇ ਨਗਰ, ਭਦੌੜ ਨਗਰ, ਜੰਗੀਆਣਾ ਨਗਰ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਸੰਗਤਾਂ ਦਾ। ਸਾਡੇ ਬਲੌਰ ਸਿੰਘ ਜੀ ਪਹਿਲਵਾਨ ਸਾਹਿਬ, ਇਹ ਵੀ ਪਹਿਲਵਾਨ ਰਹੇ ਨੇ ਪਹਿਲਾਂ, ਤੇ ਭੋਲਾ ਸਿੰਘ ਜੀ, ਤੇ ਪਹਿਲਵਾਨਾਂ ਨੂੰ ਬੇਨਤੀ ਹੈ ਵੀ ਸਮਾਂ ਵੀ ਬਹੁਤ ਆਥਣ ਹੁੰਦਾ ਜਾਂਦਾ ਹੈ, ਤੇ ਧੰਨਵਾਦ ਕਰਦੇ ਹਾਂ ਤੁਹਾਡਾ। ਕੁਸ਼ਤੀਆਂ ਫਟਾਫਟ ਕਰਾਂ ਝੱਟ ਦਿਖਾਓ ਸਾਰਿਆਂ ਨੂੰ। ਇਹ ਨਵਾਂ ਕੰਮ ਆ, ਅੱਗੇ ਨੂੰ ਆਪਾਂ ਬਹੁਤ ਵੱਡਾ ਪ੍ਰੋਗਰਾਮ ਰੱਖਾਂਗੇ, ਖੁੱਲ੍ਹੇ ਇਨਾਮ ਰੱਖਾਂਗੇ ਤੁਹਾਨੂੰ।
ਕਿੰਨਾ ਟਾਈਮ ਰਹਿ ਗਿਆ ਇਹਨਾਂ ਦਾ? 2 ਮਿੰਟ।
ਲਓ ਜੀ, ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਭੇ ਕੁਮਾਰ ਜੀ ਗਰਗ ਸਾਹਿਬ, ਪ੍ਰਧਾਨ ਸਾਹਿਬ ਦੇ ਚਾਚਾ ਜੀ ਸਾਡੇ ਦਰਮਿਆਨ ਪਹੁੰਚੇ ਨੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਭੇ ਕੁਮਾਰ ਜੀ, ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ। ਸਾਡੇ ਦਰਮਿਆਨ ਪਹੁੰਚੇ ਨੇ ਮਨੀਸ਼ ਕੁਮਾਰ ਗਰਗ ਸਾਹਿਬ, ਉਹਨਾਂ ਦੇ ਚਾਚਾ ਜੀ, ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ। ਇਸ ਲਈ ਬਈ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਪਾਵਨ ਪਹਿਲਵਾਨ ਹੈ ਤੇ ਦੂਜੇ ਪਾਸੇ ਸੋਨੀ ਪਹਿਲਵਾਨ ਬਰਨਾਲਾ। ਉਹ ਬੱਲੇ ਤੇਰੇ! ਲਓ ਜੀ, ਇੱਕ ਵਾਰ ਤਾੜੀਆਂ ਮਾਰੋ, ਪਾਵਨ ਪਹਿਲਵਾਨ ਦੇ ਨਾਂ ਤੇ ਕੁਸ਼ਤੀ ਦੇ ਵਿੱਚੋਂ ਜਿੱਤ ਪ੍ਰਾਪਤ ਕਰ ਗਿਆ। ਤੇ ਮੈਂ ਬੇਨਤੀ ਕਰਦਾ Baba Nirmal Das ji, ਬਾਪੂ ਜੀ ਕੈਨੇਡਾ ਵਾਲੇ ਤੇ ਅਭੇ ਕੁਮਾਰ ਜੀ ਗਰਗ ਸਾਹਿਬ, 100 ਰੁਪਏ ਦਾ ਮਾਣ ਸਨਮਾਨ ਕੀਤਾ ਗਿਆ, ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ।
ਓ ਬਾਈ।
ਲਓ ਉਧਰ ਅਭੇ ਕੁਮਾਰ ਜੱਟ ਸਾਹਿਬ, ਉਹਨਾਂ ਦੇ ਨਾਂ ਤੇ ਵੀ ਤਾੜੀਆਂ ਮਾਰ ਦਿਓ। ਓ ਬੱਲੇ, ਛੱਡ ਦੇ, ਛੱਡ ਦੇ, ਛੱਡ ਦੇ। ਲਾਲ ਲੰਗੋਟੇ ਵਾਲਾ ਪਹਿਲਵਾਨ ਕੁਸ਼ਤੀ ਦੇ ਵਿੱਚੋਂ ਜਿੱਤ ਪ੍ਰਾਪਤ ਕਰ ਗਿਆ।
ਦੱਬ ਕੇ ਲਾ ਵੀ, ਦੱਬ ਕੇ ਡੱਕੇ ਹੁਣ ਚੱਲ।
ਭਾਈ ਬੇਨਤੀ ਆ, ਕਾਲਾ ਪਹਿਲਵਾਨ ਜੀ। ਤਿਆਰ ਹੋ ਜਿਓ। ਤੇ ਨਾਲ ਦੂਸਰਾ ਪਹਿਲਵਾਨ ਪਹਿਲਵਾਨ, ਤੇਰਾ ਨਾਮ ਕੀ ਆ? ਸੋਨੂ ਪਹਿਲਵਾਨ ਭਦੌੜ ਤੇ ਕਾਲਾ ਪਹਿਲਵਾਨ ਭਦੌੜ, ਕਾਲਾ ਪਹਿਲਵਾਨ ਉੱਪਲਾ। ਇਹ ਪਹਿਲਵਾਨ ਤਿਆਰ ਰਹੋ ਅਗਲੀ ਕੁਸ਼ਤੀ ਲਈ।
ਅੱਜ ਪਿੰਡ ਜੰਗੀਆਣੇ ਦੇ ਵਿੱਚ ਸਾਡੇ ਮਹਾਨ ਸ਼ਖਸੀਅਤ Baba Nirmal Das Ji ਵੱਲੋਂ ਬਹੁਤ ਸੋਹਣਾ ਪਰਉਪਕਾਰ ਕਰਾਇਆ ਜਾ ਰਿਹਾ, ਜਿਨ੍ਹਾਂ ਨਾਲ ਅਸ਼ੋਕ ਨਾਥ ਜੀ, ਐਮਸੀ ਸਾਹਿਬ, ਧਾਲੀਵਾਲ ਸਾਹਿਬ ਤੇ ਹੋਰ ਕਿੰਨੀਆਂ ਮਹਾਨ ਹਸਤੀਆਂ ਬੈਠੀਆਂ ਨੇ ਸਾਰੇ ਪਿੰਡਾਂ ਦੇ ਸਹਿਯੋਗ ਨਾਲ। ਬਾਬਾ ਜੀ ਦਾ ਬਹੁਤ ਵਧੀਆ ਉੱਦਮ ਹੈ ਤਾਂ ਕਿ ਲੋਕ ਨਸ਼ਿਆਂ ਤੋਂ, ਬੁਰਾਈਆਂ ਤੋਂ ਦੂਰ ਰਹਿਣ। ਜਿਹੜੇ ਸਰੀਰਕ ਅਭਿਆਸ ਨਹੀਂ ਕਰਦੇ, ਉਹੀ ਬੁਰਾਈਆਂ 'ਚ ਪੈਂਦੇ ਨੇ। ਜੇ ਤੁਸੀਂ ਸਰੀਰਕ ਅਭਿਆਸ ਕਰਦੇ ਰਹੋਗੇ ਤਾਂ ਨਸ਼ਿਆਂ, ਬੁਰਾਈਆਂ, ਹੋਰ ਕਿਸੇ ਕੁਤਿੱਤਾਂ ਤੋਂ ਦੂਰ ਰਹਿ ਜਾਓਗੇ, ਗਲਤ ਪਾਸੇ ਨਹੀਂ ਜਾਂਦੇ। ਇਹ ਬਾਬਾ ਜੀ ਦਾ ਬਹੁਤ ਵਧੀਆ ਉਪਰਾਲਾ। ਇੱਥੇ ਕਿੰਨੀ ਦੁਨੀਆ ਸ਼ਰਧਾ ਨਾਲ ਆਉਂਦੀ ਹੈ ਤੇ ਸਾਰਿਆਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ। ਐਡੀ ਰੱਬ ਦੀ ਕਿਰਪਾ ਤੇ ਇਸ ਪਰਉਪਕਾਰ ਲਈ ਸਮੂਹ ਨਗਰ ਵਾਸੀ ਵੀ ਬਹੁਤ ਧੰਨਵਾਦ ਕਰਦੇ ਨੇ ਤੇ ਅਭੇ ਕੁਮਾਰ ਵੀ ਸਪੈਸ਼ਲ ਤੌਰ ਤੇ ਬਾਬਾ ਜੀ ਦਾ ਧੰਨਵਾਦ ਕਰਦਾ ਤੇ ਆਸ ਕਰਦਾ ਜੀ ਬਾਬਾ ਜੀ ਸਾਨੂੰ ਵੀ ਆਸ਼ੀਰਵਾਦ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਕੋਸ਼ਿਸ਼ ਕਰੋ ਵੀ ਇਹ ਆਏ ਸਾਲ ਇੱਥੇ ਹੀ ਹੁੰਦਾ ਰਵੇ, ਜਿੰਨੇ ਕੁ ਜੋਗੇ ਅਸੀਂ ਰਲ ਮਿਲ ਕੇ ਹਾਜ਼ਰ ਆਂ। ਪ੍ਰਧਾਨ ਜੀ, ਅਸ਼ੋਕ ਜੀ, ਸ਼ਰਮਾ ਜੀ, ਠੀਕ ਹੈ, ਧਾਲੀਵਾਲ ਸਾਹਿਬ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਇੱਕ ਨੰਬਰ ਝੰਡੀ ਦੀ ਕੁਸ਼ਤੀ ਚੱਲਦੀ ਹੋਈ ਤੇ ਗੁਰਪੁਰਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਇੱਕ ਪਾਸੇ ਜਤਨ ਪਹਿਲਵਾਨ ਬਘੇੜਾ, ਬੇਅੰਤ ਪਹਿਲਵਾਨ ਜੀ ਬਘੇੜਾ, ਉਹਨਾਂ ਦਾ ਤਿਆਰ ਕੀਤਾ ਹੋਇਆ ਪਹਿਲਵਾਨ, ਤੇ ਦੂਜੇ ਪਾਸੇ ਲੱਖੀ ਪਹਿਲਵਾਨ ਖੇੜੀ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਬਹੁਤ ਵਧੀਆ ਮਾਹੌਲ। ਜਤਨ ਪਹਿਲਵਾਨ ਇਸ ਟਾਈਮ ਉੱਪਰ ਤੇ ਲੱਖੀ ਪਹਿਲਵਾਨ ਇਸ ਟਾਈਮ
ਸਾਡੇ ਅਭੈ ਕੁਮਾਰ ਜੀ ਪ੍ਰਧਾਨ ਭਦੌੜ ਤੋਂ, ਜਿਨ੍ਹਾਂ ਦੀ ਇਹ ਜ਼ਮੀਨ ਹੈ, ਦਾਸ ਦਰਬਾਰ ਸੰਪਰਦਾ ਲੋਪੋ ਵੱਲੋਂ, ਸੰਤ ਦਰਬਾਰਾ ਸਿੰਘ ਸੰਪਰਦਾ ਵੱਲੋਂ ਪ੍ਰਧਾਨ ਸਾਹਿਬ ਦਾ ਆਏ ਹੋਏ ਦਾ ਬਹੁਤ ਤਹਿ ਦਿਲੋਂ ਮੈਂ ਧੰਨਵਾਦ ਕਰਦਾ ਪ੍ਰਧਾਨ ਜੀ ਦਾ। ਰੌਂਦੇ ਦੀਆਂ ਸੰਗਤਾਂ, ਅਲਕੜੇ, ਜੰਗੀਆਣਾ, ਸਾਡੇ ਡੀਐਸਪੀ ਸਾਹਿਬ ਹਾਜ਼ਰੀ ਭਰ ਕੇ ਗਏ ਨੇ, ਕਈ ਅਫਸਰ ਸਾਹਿਬਾਨ। ਲਾਸਟ ਵਾਰ ਸਾਡੇ ਵੀ ਪ੍ਰਧਾਨ ਜੀ ਆਏ ਨੇ। ਦਾਸ ਇਸ ਸਥਾਨ ਦਾ ਸੇਵਾਦਾਰ ਹੋਣ ਤੇ ਦਰਬਾਰ ਸੰਪਰਦਾ ਲੋਪੋ, ਸੰਤ ਦਰਬਾਰਾ ਸਿੰਘ, ਸੰਤ ਜੋਰਾ ਸਿੰਘ, ਸੰਤ ਜਗਜੀਤ ਸਿੰਘ, ਮੈਂ ਆਏ ਹੋਏ ਪ੍ਰਧਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਬਹੁਤ ਬਹੁਤ ਤਹਿ ਦਿਲੋਂ ਧੰਨ ਸੰਗਤਾਂ ਦਾ, ਪਹਿਲਵਾਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਾਨੂੰ ਤਾਂ ਆਸ਼ੀਰਵਾਦ ਹੀ ਦੇ ਦਿਓ। ਸਾਡੇ ਤਾਂ ਰੱਬ ਉਹੀ ਤੁਹਾਡੇ ਚਰਨਾਂ ਦੀ ਧੂੜ ਆ, ਸਾਡੇ ਤਾਂ ਸਿਰ ਤੇ ਹੱਥ ਰੱਖਣਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਲੈ ਵੀ ਨੌਜਵਾਨ, ਕਿਵੇਂ ਰਹੀ ਹੈ ਕੁਸ਼ਤੀ? Very good, very good.
ਲਓ ਜੀ, ਜਤਨ ਪਹਿਲਵਾਨ ਧੰਗੇੜਾ ਕੁਸ਼ਤੀ ਦੇ ਵਿੱਚੋਂ ਜਿੱਤ ਪ੍ਰਾਪਤ ਕਰ ਗਿਆ। ਇੱਕ ਵਾਰ ਤਾੜੀਆਂ ਮਾਰ ਦਿਓ। ਅਭੀ ਕੁਮਾਰ ਜੀ, ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਆ ਜਾ, ਲੰਘ ਜਾਓ ਹੁਣ ਬਸ, ਬਸ ਲੰਘ ਜਾਓ। ਇੱਕ ਮਿੰਟ, ਇਹ ਤੇ ਸੱਟ ਵੱਜੀ ਸੀ ਪੂਰੇ 200 ਰੁਪਏ। ਬਸ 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 ਬਸ। ਹੁਣ ਇੱਕ ਕੋਚ ਰਹਿ ਗਿਆ ਬਸ। ਤੇ ਰਹਿਣ ਦੋ ਬਸ ਯਾਰ, ਮੰਨੋ ਗੱਲ ਬਾਈ, ਮੈਂ ਇਹੀ ਰਹਿਣ ਦੋ ਯਾਰ।
ਬਸ ਬਹੁਤ ਆ। ਨਹੀਂ ਹਾਂ ਨਹੀਂ।
ਓ ਯਾਰ।
ਲਓ ਜੀ, ਹੁਣ ਆਪਾਂ ਇੱਕ ਸਮਾਪਤੀ ਦਾ ਜੈਕਾਰਾ ਲਗਾ ਦਈਏ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।